ਪੰਦਰਾਂ ਵੀਹ ਦਿਨ ਹੋ ਗਏ ਨੇ ਇਹਨਾਂ ਨੇ ਇੱਥੇ ਟੋਇਆ ਮਾਰਿਆ, ਇਹਦੇ 'ਚ ਬੋਰੀਆਂ ਲਾਤੀਆਂ, ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ। ਅਸੀਂ ਕੁਲਵੰਤ ਸਿੰਘ ਜਈ ਨੂੰ, ਸਮਾਰਟ ਸਿਟੀ ਦੇ ਜਈ ਰਜਤ ਨੂੰ ਕਿੰਨੇ ਵਾਰੀ ਕਹਿ ਬੈਠੇ ਆ ਕਿ ਮਹੱਲੇ ਦਾ ਅੱਗੇ ਬਿਮਾਰੀਆਂ ਫੈਲਣ ਦਾ ਡਰ ਹੈ, ਲੇਕਿਨ ਉਹਨਾਂ ਦੇ ਕੰਨ ਤੇ ਜੂੰ ਕੋਈ ਰੂੰ ਨਹੀਂ ਰਿੰਗਣ ਡਈ। ਮਹੱਲੇ ਦਾ ਵਿੱਚ ਗੰਦਾ ਪਾਣੀ ਵੀ ਆਉਣ ਲੱਗ ਪਿਆ, ਬਿਮਾਰੀਆਂ ਪੂਰੀਆਂ ਫੈਲ ਗਈਆਂ ਮੱਛਰ ਦੇ ਨਾਲ, ਬੱਚੇ ਛੋਟੇ ਛੋਟੇ ਬੱਚੇ ਬਿਮਾਰ ਹੋਣ ਡੇ ਨੇ।
ਸਾਡੇ ਸਾਰੇ ਮਹੱਲੇ 'ਚ ਸੀਵਰੇਜ ਪ੍ਰਣਾਲੀ ਦਾ ਬੁਰਾ ਹਾਲ ਹੈ, ਲੋਕਾਂ ਦੇ ਘਰਾਂ 'ਚ ਗੰਦਾ ਪਾਣੀ ਜਾ ਰਿਹਾ ਹੈ। ਇਹਦੀ ਸਾਨੂੰ ਪਿਛਲੇ ਦੋ ਸਾਲ ਤੋਂ ਲਗਾਤਾਰ ਇਹ ਕਹਿ ਰਹੇ ਆ ਜੀ ਕਾਰਪੋਰੇਸ਼ਨ ਨੂੰ ਕਿ ਸਾਡੇ ਮਸਲੇ ਹੱਲ ਕੀਤੇ ਜਾਣ, ਪਰ ਸਾਡੀ ਇੱਥੇ ਸੁਣਵਾਈ ਕਰਨ ਵਾਲਾ ਕੋਈ ਵੀ ਨਹੀਂ।
ਮੈਂ ਰਾਜੂ ਮਾਇਨ, ਰਾਜਕੁਮਾਰ ਮਾਇਨ, ਮੈਂ ਮਹੱਲੇ ਦੇ ਪੂਰਾ ਆਪਣਾ ਉਹ ਕਰਦੇ ਆ ਸਾਰਾ ਸੇਵਾ, ਸੋਸ਼ਲ ਵਰਕਰ ਆ ਪੂਰੇ, ਲੇਕਿਨ ਸਾਡੇ ਮਹੱਲੇ ਦਾ ਇੰਨਾ ਬੁਰਾ ਹਾਲ ਹੈ ਜੀ, ਅੱਜ ਅੱਜ ਪੰਦਰਾਂ ਵੀਹ ਦਿਨ ਹੋ ਗਏ ਨੇ ਇਹਨਾਂ ਨੇ ਇੱਥੇ ਟੋਇਆ ਮਾਰਿਆ, ਇਹਦੇ 'ਚ ਬੋਰੀਆਂ ਲਾਤੀਆਂ, ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ। ਅਸੀਂ ਕੁਲਵੰਤ ਸਿੰਘ ਜਈ ਨੂੰ, ਸਮਾਰਟ ਸਿਟੀ ਦੇ ਜਈ ਰਜਤ ਨੂੰ ਕਿੰਨੇ ਵਾਰੀ ਕਹਿ ਬੈਠੇ ਆ ਕਿ ਮਹੱਲੇ ਦਾ ਅੱਗੇ ਬਿਮਾਰੀਆਂ ਫੈਲਣ ਦਾ ਡਰ ਹੈ, ਲੇਕਿਨ ਉਹਨਾਂ ਦੇ ਕੰਨ ਤੇ ਜੂੰ ਕੋਈ ਰੂੰ ਨਹੀਂ ਰਿੰਗਣ ਡਈ। ਮਹੱਲੇ ਦਾ ਵਿੱਚ ਗੰਦਾ ਪਾਣੀ ਵੀ ਆਉਣ ਲੱਗ ਪਿਆ, ਬਿਮਾਰੀਆਂ ਪੂਰੀਆਂ ਫੈਲ ਗਈਆਂ ਮੱਛਰ ਦੇ ਨਾਲ, ਬੱਚੇ ਛੋਟੇ ਛੋਟੇ ਬੱਚੇ ਬਿਮਾਰ ਹੋਣ ਡੇ ਨੇ। ਅਸੀਂ ਕਹਿੰਦੇ ਹਾਂ ਕਿ ਇਹ ਸਰਕਾਰ ਕੋਈ ਕੰਮ ਕਰੂਗੀ, ਲੇਕਿਨ ਇਹਨਾਂ ਕੋਈ ਕੰਮ ਨਹੀਂ ਕੀਤਾ।
ਭਾਜੀ, ਕਿਹੜਾ ਇਲਾਕਾ ਕਿਹੜਾ ਇਲਾਕਾ, ਕਿੰਨੀ ਦੇਰ ਤੋਂ ਮੁਸ਼ਕਲ ਆ ਰਹੀ ਹੈ?
ਸ਼ਹਿਰ ਨੂੰ ਸਾਡਾ ਜਿਹੜਾ ਸਾਡੀ ਨਜ਼ਰ ਪਹਿਲੇ ਸੰਤਾਲੀ ਨੰਬਰ ਸੀ, ਹੁਣ ਉਨੱਤੀ ਨੰਬਰ ਵਾਰਡ ਆ। ਇਹ ਚਿੱਟਾ ਮੋਟਰ ਰਾਮਬਾਗ ਕੂਚਾ ਖੈਰ ਦੀ ਗਲੀ, ਇਹ ਬਾਜ਼ਾਰ ਪੂਰਾ ਸਾਡਾ ਇਲਾਕਾ ਬੰਦ ਹੈ। ਪੰਦਰਾਂ ਵੀਹ ਤੇ ਵੀਹ ਦਿਨ ਹੋ ਗਏ ਨੇ ਗਲੀ ਤੁਸੀਂ ਪਾਣੀ ਵੇਖੋ ਕਿੰਨਾ ਬਾਸ ਮਾਰਨ ਡਿਆ, ਕਿੰਨਾ ਕਿੰਨਾ ਕਾਲਾ ਪਾਣੀ ਆ ਬਾਹਰ ਜਿਹੜਾ ਸਾਰਾ ਸਮੈਲ ਮਾਰਨ ਡਿਆ ਪਾਣੀ ਨੂੰ, ਤੇ ਘਰਾਂ ਨਾਲ ਲੋਕਾਂ ਦਾ ਲੋਕਾਂ ਦਾ ਜੀਵਨ ਮੁਸ਼ਕਲ ਹੋਇਆ ਪਿਆ।
ਕਿਹਦੀ ਨਲਾਇਕੀ ਸਮਝਦੇ ਹੋ ਜੀ?
ਹਾਂਜੀ,
ਕਿਹਦੀ ਨਲਾਇਕੀ ਸਮਝਦੇ ਹੋ ਤੁਸੀਂ?
ਜ਼ਿਲ੍ਹੇ ਦੀ ਕਾਰ ਬੜੀ ਨਲਾਇਕੀ ਆ ਉਹਨਾਂ ਦੀ, ਇੰਨੀ ਨਲਾਇਕੀ ਆ ਕਿ ਇਹਨਾਂ ਦਾ ਕਿ ਜਈ ਆ ਕਿ ਸਰਦਾਰ ਕੁਲਵੰਤ ਸਿੰਘ, ਉਹ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦਾ ਕਿ ਉਹ ਕੋਈ ਇਲਾਕੇ ਦਾ ਚਾਰਜ ਕੀ ਜਈ ਕੀ ਬਣ ਗਿਆ, ਲੇਕਿਨ ਉਹਦਾ ਧਿਆਨ ਹੀ ਨਹੀਂ ਹੈ। ਉਹਨੂੰ ਪੰਜਾਹ ਫੋਨ ਮਾਰੇ ਨੇ।
ਹਲਕੇ ਦੇ ਐਮਐਲਏ ਨੂੰ ਸ਼ਿਕਾਇਤ ਕੀਤੀ ਹੈ ਜੀ ਕੋਈ?
ਹਲਕੇ ਦੇ ਐਮਐਲਏ ਨੂੰ ਵੀ ਭੇਜਿਆ ਜੀ, ਜਿਹੜੀ ਉਹਨਾਂ ਦਾ ਨੁਮਾਇੰਦਾ, ਉਹਦੇ ਉਹਦਾ ਨੁਮਾਇੰਦਾ ਉਹਨੂੰ ਭੇਜਿਆ, ਉਹ ਇੱਕ ਵਾਰੀ ਸਾਡੇ ਨਾਲ ਗੱਲ ਕਰੀ ਨਹੀਂ ਬੜੀ।
ਉਹਨੇ ਜਦੋਂ ਦੀ ਜਿੱਤੀ ਹਜੇ ਤੱਕ ਆਈ ਨਹੀਂ, ਵੜੀ ਨਹੀਂ ਇੱਕ ਵਾਰੀ ਵੀ।
ਅਸੀਂ ਇੱਥੇ ਵੀ ਅਸੀਂ ਹੁਣ ਵੀ ਕਹਿੰਦੇ ਜੀਵਨ ਜੋਤ ਕੌਰ ਐਮਐਲਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਸੀਂ ਅਸੀਂ ਟੰਗੇ ਚੁੰਡਾ ਕਹਿੰਦੇ ਜੋ ਮਰਜ਼ੀ ਸਾਡਾ ਕਰ ਲੇ, ਲੇਕਿਨ ਮਹੱਲੇ ਦਾ ਕੰਮ ਹੋਣਾ ਚਾਹੀਦਾ। ਸਾਡਾ ਕਹਿਣਾ ਮਹੱਲੇ ਦਾ।
ਕਿੰਨੀ ਦੇਰ ਤੱਕ ਧਰਨਾ ਤੁਹਾਡੇ ਵਾਸਤੇ ਲੱਗਾ ਰਿਹਾ?
ਅਸੀਂ ਸਾਡਾ ਨਾ ਚਿੱਤਕਲਾਂ ਵਾਲੀ ਧਰਨਾ ਜੀ, ਅਸੀਂ ਬੈਠੇ ਇੱਥੇ ਅਰਮਾਨ ਨਾਲ। ਇਹ ਜਿੰਨੇ ਤੱਕ ਪ੍ਰਸ਼ਾਸਨ ਅਧਿਕਾਰੀ ਜਾਂ ਕੋਈ ਅਧਿਕਾਰੀ ਨਹੀਂ ਆਉਂਦੇ, ਅਸੀਂ ਇੱਥੇ ਬੈਠੇ ਹਾਂ ਤੁਹਾਡੇ ਭਰਾਵਾਂ ਦੇ ਸਹਿਯੋਗ ਨਾਲ। ਤੁਸੀਂ ਸਾਡੀ ਆਵਾਜ਼ ਉੱਪਰ ਤੱਕ ਪਹੁੰਚਾਓ, ਅਸੀਂ ਤੁਹਾਡਾ ਸਹਿਯੋਗ ਪੂਰਾ ਮੰਨਾਂਗੇ, ਸਾਡੀ ਆਵਾਜ਼ ਉੱਧਰ ਪਹੁੰਚੀ ਆ।
ਮੈਂ ਹਰਪ੍ਰੀਤ ਸਿੰਘ, ਰਾਮਬਾਗ ਚਿੱਟੇ ਗੁੰਮਟ ਦਾ ਰਹਿਣ ਵਾਲਾ ਜੀ। ਸਾਡੇ ਸਾਰੇ ਮਹੱਲੇ 'ਚ ਸੀਵਰੇਜ ਪ੍ਰਣਾਲੀ ਦਾ ਬੁਰਾ ਹਾਲ ਹੈ, ਲੋਕਾਂ ਦੇ ਘਰਾਂ 'ਚ ਗੰਦਾ ਪਾਣੀ ਜਾ ਰਿਹਾ ਹੈ। ਇਹਦੀ ਸਾਨੂੰ ਪਿਛਲੇ ਦੋ ਸਾਲ ਤੋਂ ਲਗਾਤਾਰ ਇਹ ਕਹਿ ਰਹੇ ਆ ਜੀ ਕਾਰਪੋਰੇਸ਼ਨ ਨੂੰ ਕਿ ਸਾਡੇ ਮਸਲੇ ਹੱਲ ਕੀਤੇ ਜਾਣ, ਪਰ ਸਾਡੀ ਇੱਥੇ ਸੁਣਵਾਈ ਕਰਨ ਵਾਲਾ ਕੋਈ ਵੀ ਨਹੀਂ।
ਇਹ ਬਹੁਤ ਵਾਰ ਬਹੁਤ ਵਾਰ ਸਾਰਿਆਂ ਨੇ ਕਿਹਾ ਕਾਰਪੋਰੇਸ਼ਨ ਨੂੰ, ਪਰ ਸਾਡੀ ਕੋਈ ਸੁਣਵਾਈ ਨਹੀਂ ਕਰ ਰਹੇ। ਹੁਣ ਵੀ ਤੁਸੀਂ ਆਪਣਾ ਕੈਮਰਾ ਲੈ ਕੇ ਸਾਡੇ ਨਾਲ ਜਾ ਸਕਦੇ ਹੋ, ਗਲੀਆਂ ਦੇ ਬਾਹਰ ਗੰਦਾ ਪਾਣੀ ਖੜਾ ਕਿ ਇਹ ਭਾਜੀ ਪਿਛਲੇ ਦੋ ਤਿੰਨ ਸਾਲਾਂ ਤੋਂ ਸਾਨੂੰ ਮੁਸ਼ਕਲ ਆ ਰਹੀ ਹੈ।
ਕਿੰਨੀ ਦੇਰ ਦਾ ਮੁਸ਼ਕਲ ਆ ਰਹੀ ਹੈ ਜੀ?
ਜਦ ਦੀ ਇਹ ਕਾਰਪੋਰੇਸ਼ਨ ਕਾਰਪੋਰੇਸ਼ਨ ਨੂੰ ਕਮਿਸ਼ਨਰ ਸਾਹਿਬ ਵੀ ਬਦਲ ਗਏ, ਜਈ ਨੂੰ ਵੀ ਕਿੰਨੀ ਵਾਰੀ ਆਖਿਆ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਮੈਂ ਇਹ ਅਪੀਲ ਕਰਨਾ ਚਾਹਾਂਗਾ ਤੁਹਾਡੇ ਮਾਧਿਅਮ ਰਾਹੀਂ ਆਪਣੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ, ਮਹਾਰਾਜ ਤੁਸੀਂ ਕਿਹਾ ਸੀਗਾ ਕਿ ਆਮ ਆਦਮੀ ਪਾਰਟੀ ਆਮ ਜਨਤਾ ਦੀ ਸਰਕਾਰ ਹੈ, ਪਰ ਜਦੋਂ ਦੇ ਤੁਸੀਂ ਸਰਕਾਰ ਸਾਂਭੀ ਹੈ, ਕੁਰਸੀ ਸਾਂਭੀ ਹੈ, ਉਦੋਂ ਦਾ ਆਮ ਜਨਤਾ ਦਾ ਜੀਣਾ ਦੁਸ਼ਵਾਰ ਹੋਇਆ। ਆ ਕੇ ਵੇਖੋ ਸਾਰੇ ਸ਼ਹਿਰਾਂ 'ਚ, ਹਰ ਸ਼ਹਿਰ 'ਚ ਅੰਦਰਲੇ ਪਾਸੇ ਬਾਹਰਲੇ ਪਾਸੇ ਕਾਰਪੋਰੇਸ਼ਨ ਨੇ ਕੋਈ ਆਪਣੇ ਕੰਮ ਦਾ ਧਿਆਨ ਨਹੀਂ ਦਿੱਤਾ। ਗੰਦਗੀ ਦਾ ਬੁਰਾ ਹਾਲ ਹੈ, ਸੀਵਰੇਜ ਬਿਲਕੁਲ ਬੰਦ ਨੇ, ਗੰਦ ਬਹੁਤ ਇਕੱਠਾ ਹੋ ਰਿਹਾ। ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ, ਮਾਨ ਸਾਹਿਬ ਤੁਸੀਂ ਹੱਲ ਕਰਾਓ ਸਾਡੀਆਂ ਗੱਲਾਂ ਦਾ।
ਪਰ ਲੋਕਾਂ ਨੇ ਤਾਂ ਨਵੀਂ ਸਰਕਾਰ ਚੁਣੀ, ਨਵਾਂ ਬਦਲਾਅ ਆਵੇਗਾ ਜੀ।
ਉਹ ਮਹਾਰਾਜ ਬਦਲਾਵ ਅਸੀਂ ਵੇਖ ਲਿਆ ਨਾ, ਪਹਿਲੇ ਗੰਦਾ ਪਾਣੀ ਨਹੀਂ ਘਰਾਂ 'ਚ ਜਾਂਦਾ, ਹੁਣ ਬਦਲਾਵ 'ਚ ਗੰਦਾ ਪਾਣੀ ਵੀ ਜਾ ਰਿਹਾ। ਸਾਡੇ ਟਾਇਲਟਸ ਬੈਕ ਮਾਰ ਰਹੇ ਨੇ, ਤੁਸੀਂ ਆ ਕੇ ਘਰਾਂ 'ਚ ਹਾਲਾਤ ਵੇਖੋ।
ਤੁਹਾਡੇ ਕੋਲ ਕੋਈ ਉੱਚ ਅਧਿਕਾਰੀ ਇੱਥੇ ਪਹੁੰਚਿਆ ਜੀ ਤੁਹਾਡੀ ਸੁਣਵਾਈ ਲੈਣ?
ਬਹੁਤ ਵਾਰ ਅਸੀਂ ਕਾਲ ਕੀਤੀ ਜੀ, ਸਾਡੇ ਕੋਲ ਕੋਈ ਉੱਚ ਅਧਿਕਾਰੀ ਨਹੀਂ ਪਹੁੰਚਿਆ।
ਮੇਰਾ ਨਾਮ ਦਰਸ਼ਨਾ ਕੁਮਾਰੀ, ਗਲੀ ਕੂਚਾ ਖੈਰ ਦੀ, ਰਾਮਬਾਗ।
ਕਿਹੜਾ ਇਲਾਕਾ ਕੀ? ਕੀ ਮੁਸ਼ਕਲ ਆ ਰਹੀ ਹੈ ਤੁਹਾਨੂੰ?
ਮੁਸ਼ਕਲ ਆ ਰਹੀ ਹੈ ਕਿ ਮਹੀਨਾ ਹੋ ਗਿਆ ਗਟਰ ਨਹੀਂ ਖੋਲਦੇ। ਰਾਜਪਾਲ ਸੁਪਰੀਡੈਂਟ ਆਇਆ ਸੀ, ਉਹਨੂੰ ਕਿਹਾ, ਉਹ ਦੋ ਬੰਦੇ ਲੈ ਆਇਆ, ਡੰਡਾ ਮਾਰਿਆ, ਚਲ ਗਿਆ। ਮੈਂ ਇਹਨੂੰ ਬੁਲਾਇਆ, ਉਹ ਕਹਿੰਦਾ ਲੋਟੂ ਉਹ ਢੋਲੂ ਓਏ। ਉਹ ਮੈਂ ਕਿਹਾ ਢੋਲੂ ਛੱਡ ਕੇ ਲੋਟੂ ਨਹੀਂ ਸੁਣਦਾ ਪਿਆ, ਤੂੰ ਸੁਪਰੀਡੈਂਟ ਕਹਿੰਦਾ ਮੈਂ ਵੀ ਤੇਰੇ ਬੰਦੇ ਨਹੀਂ ਸੁਣਦੇ ਪਏ। ਫਿਰ ਮੈਨੂੰ ਆ ਕੇ ਕਹਿੰਦਾ ਤੁਸੀਂ ਏਦਾਂ ਕਰੋ, ਕਮਿਸ਼ਨਰ ਘਰ ਚਲ ਜਾਓ, ਉੱਥੇ ਸ਼ਿਕਾਇਤ ਲਾ ਦਿਓ। ਤੇ ਮੈਂ ਕਿਹਾ ਤੂੰ ਸੁਪਰੀਡੈਂਟ ਕਹਿੰਦਾ ਮੈਂ ਰਾਜਪਾਲ ਨੂੰ। ਇਸ ਕਰਕੇ ਇਹਨਾਂ ਗਲੀਆਂ ਦੀ ਸੁਣੋ, ਵੋਟ ਲੈਣ ਆਉਂਦੇ ਆ, ਸ਼ਰਮ ਕਰਨ ਥੋੜੀ, ਇਹਨਾਂ ਨੂੰ ਅਕਲ ਆਵੇ ਕੋਈ ਕਿ ਕਿਸੇ ਦੇ ਬੱਚੇ ਕਿੰਨੇ ਬਿਮਾਰ ਹੋਏ ਆ, ਪੈਸੇ ਕਿੰਨੇ ਦੇਣੇ ਆ। ਕਣਕਾਂ ਤੇ ਇਹ ਖਾ ਗਏ ਆ ਗੌਰਮੈਂਟ ਦੀਆਂ, ਹਰ ਚੀਜ਼ਾਂ ਇਹ ਖਾ ਗਏ ਆ ਗੌਰਮੈਂਟ ਦੀਆਂ। ਹਾਏ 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 ਕਾਰਪੋਰੇਸ਼ਨ, ਹਾਏ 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 ਕਾਰਪੋਰੇਸ਼ਨ।
ਸਰਕਾਰ ਤਾਂ ਬਹੁਤ ਵੱਡੇ ਵੱਡੇ ਦਾਅਵੇ ਕਰਦੀ ਕਿਸੇ ਆਮ ਲੋਕਾਂ ਦੀ।
ਸਰਕਾਰ ਕੁੱਤੀ, ਸਰਕਾਰ ਹਰਾਮ ਦੀ, ਸਰਕਾਰ ਜਰਾ ਨਹੀਂ ਚੱਜਦੀ। ਸਰਕਾਰ ਕੀ ਮੰਗਦੀ ਹੈ? ਘਰ ਆ ਕੇ ਵੋਟ ਦਿਓ। ਨਹੀਂ, ਮੇਰਾ ਤਾਂ ਵੋਟ ਹੈਗਾ ਹੀ ਨਹੀਂ, ਮੈਂ ਤਾਂ ਪਾਉਂਦੀ ਹੀ ਨਹੀਂ।
ਪਰ ਤੁਹਾਡੇ ਵਰਗੇ ਲੋਕਾਂ ਨੇ ਨਵੀਂ ਸਰਕਾਰ ਚੁਣੀ ਸੀ, ਨਵਾਂ ਬਦਲਾਅ ਆਵੇਗਾ, ਆਮ ਆਦਮੀ ਸਰਕਾਰ ਚੁਣੀ।
ਆਮ ਆਦਮੀ ਸਰਕਾਰ ਵੀ ਨਹੀਂ ਮਾੜੀ, ਉਹਦੇ ਟਾਈਮ ਤੇ ਤੀਹ ਤੀਹ ਕਿਲੋ ਕਣਕ ਮਿਲਦੀ ਸੀ, ਪੰਜ ਪੰਜ ਕਿਲੋ ਕਣਕ ਮਿਲਦੀ ਆ, ਵਿੱਚੋਂ ਵੀ ਖਾ ਜਾਂਦੇ ਆ। ਸਾਰੇ ਚੋਰ ਐ, ਚੱਕੇ ਐ, ਕੋਈ ਨਹੀਂ ਚੰਗਾ ਹੈਗਾ ਇੱਥੇ।